ਹਰਪ੍ਰੀਤ ਕੌਰ ਘੱਗਾ। ਇਸ ਟਾਈਮ ਆਪਾਂ ਖੜ੍ਹੇ ਹਾਂ ਘੱਗਾ ਜੋ ਕਾਂਗਰਸ ਦੇ ਦਫ਼ਤਰ ਦੇ ਮੂਹਰੇ ਖੜ੍ਹੇ ਹਾਂ, ਜਿਨ੍ਹਾਂ ਨੇ ਆਪਣਾ ਕਾਂਗਰਸ ਦਾ ਇੱਥੇ ਬੂਥ ਲਾਇਆ ਹੋਇਆ ਹੈ ਤੇ ਇਹਨਾਂ ਨਾਲ ਵੀ ਆਪਾਂ ਕੁਝ ਸਵਾਲ ਜਵਾਬ ਕਰਾਂਗੇ ਕਿ ਕਿੰਨੀ ਕੁ ਇਹ ਸ਼ੁਤਰਾਣੇ ਹਲਕੇ ਦੇ ਵਿੱਚੋਂ ਕਿੰਨੀ ਕੁ ਇਹ ਲੀਡ ਹੈ ਜੋ ਇੱਥੋਂ ਖਿੱਚ ਕੇ ਲੈ ਕੇ ਜਾਣਗੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਂ ਜੀ ਅਮਰਜੀਤ ਸਿੰਘ ਘੱਗਾ, ਮੈਂ ਰਿਟਾਇਰਡ ਕਮਿਸ਼ਨਰ ਹਾਂ। ਪਿਛਲੇ ਜਦੋਂ ਅਸੈਂਬਲੀ ਇਲੈਕਸ਼ਨਾਂ ਹੋਈਆਂ ਸੀ, ਉਸ ਵੇਲੇ ਵੀ ਮੈਂ ਕਿਸਾਨ ਜਥੇਬੰਦੀ ਵੱਲੋਂ ਇਲੈਕਸ਼ਨ ਲੜੀ ਸੀ ਇੰਡੀਪੈਂਡੈਂਟ, ਤੇ ਹੁਣ ਇਸ ਹਲਕੇ 'ਚ ਡਾਕਟਰ ਗਾਂਧੀ ਸਾਹਿਬ ਦੇ ਨਾਲ ਅਸੀਂ ਜੁੜੇ ਹੋਏ ਹਾਂ ਤੇ ਅਸੀਂ ਉਹਨਾਂ ਦੀ ਹਮਾਇਤ ਕਰ ਰਹੇ ਹਾਂ।
ਠੀਕ ਹੈ, ਤੁਹਾਨੂੰ ਕੀ ਲੱਗਦਾ ਸ਼ੁਤਰਾਣੇ ਹਲਕੇ ਦੇ ਵਿੱਚੋਂ ਕਿੰਨੀ ਕੁ ਲੀਡ ਹੈ ਜੋ ਡਾਕਟਰ ਗਾਂਧੀ ਖਿੱਚ ਕੇ ਲੈ ਕੇ ਜਾਣਗੇ ਜੀ?
ਦੇਖੋ ਜੀ, ਲੀਡ ਦਾ ਤਾਂ ਇਹ ਹੈਗਾ ਵੀ ਜਨਤਾ ਦੀ ਜਿਸ ਤਰ੍ਹਾਂ ਆਵਾਜ਼ ਲੱਗ ਰਹੀ ਹੈ ਵੀ 1 ਲੱਖ ਪਲੱਸ ਡਾਕਟਰ ਗਾਂਧੀ ਜ਼ਰੂਰ ਜਿੱਤਣਗੇ। ਪਰ ਹੁਣ ਜਿੱਦਾਂ ਦਾ ਮਾਹੌਲ ਹੈਗਾ, ਕਿਉਂਕਿ ਮਲਟੀ ਕਾਰਨਰ ਕੰਟੈਸਟ ਹੈ, ਤਾਂ ਇਸ ਕਰਕੇ ਇਹ ਨਿਸ਼ਚਿਤ ਨਹੀਂ ਕੀਤਾ ਜਾ ਸਕਦਾ ਵੀ 2 ਲੱਖ ਦੀ ਲੀਡ ਹੋਏਗੀ, ਪਰ ਸਾਨੂੰ ਐਂ ਲੱਗਦਾ ਵੀ ਮਿਨੀਮਮ 1 ਲੱਖ ਦੀ ਲੀਡ ਲੈ ਕੇ ਉਹ ਜ਼ਰੂਰ ਜਿੱਤਣਗੇ।
ਕੀ ਤੁਹਾਨੂੰ ਲੱਗਦਾ ਵੀ ਆਉਣ ਵਾਲੀ ਸਰਕਾਰ ਆਪਣੀ ਕਾਂਗਰਸ ਦੀ ਹੀ ਸਰਕਾਰ ਬਣੇਗੀ ਜਾਂ?
ਬਿਲਕੁਲ ਜੀ, ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ, ਪ੍ਰਾਈਮ ਮਿਨਿਸਟਰ ਨੇ ਜਿਹੜੇ ਇੰਡੀਆ ਦੇ, ਉਹ ਬੜੀਆਂ ਊਲ ਜਲੂਲ ਜਿਹੀਆਂ ਗੱਲਾਂ ਕਰ ਰਹੇ ਨੇ, ਬੇਸਿਰ ਪੈਰ ਦੀਆਂ ਨੇ। ਕਦੇ ਮੱਝ ਚੋਰੀ ਦੀ ਗੱਲ ਕਰਦੇ ਨੇ, ਕਦੇ ਮੰਗਲ ਸੂਤਰ ਚੋਰੀ ਦੀ ਗੱਲ ਕਰਦੇ ਨੇ, ਕਦੇ ਕਹਿੰਦੇ ਨੇ ਮੈਂ ਬਾਇਓਲੋਜੀਕਲੀ ਪੈਦਾ ਹੀ ਨਹੀਂ ਹੋਇਆ, ਮੈਂ ਤਾਂ ਉੱਪਰੋਂ ਆਇਆ। ਤਾਂ ਇਹ ਗੱਲਾਂ ਇੱਕ ਬੰਦਾ ਉਹੀ ਕਰ ਸਕਦਾ ਜਿਹਦਾ ਮਾਨਸਿਕ ਤਵਾਜ਼ਨ ਖੋ ਚੁੱਕਿਆ ਹੁੰਦਾ ਹੈ, ਜਿਹਨੂੰ ਸਾਹਮਣੇ ਆਪਣੀ ਹਾਰ ਜਾਂ ਆਪਣੀ ਡਿਫੀਟ ਹੈ ਉਹਨੂੰ ਨਜ਼ਰ ਆ ਰਹੀ ਹੈ, ਉਹੀ ਇਹੋ ਜਿਹੀਆਂ ਗੱਲਾਂ ਕਰਦਾ ਹੈ।
ਅੱਛਾ, ਕੀ ਤੁਹਾਨੂੰ ਲੱਗਦਾ ਵੀ ਤੁਹਾਨੂੰ ਪਹਿਲਾਂ ਨਾਲੋਂ ਤੇ ਹੁਣ ਨਾਲੋਂ ਕੀ ਤੁਹਾਨੂੰ ਫਰਕ ਲੱਗਦਾ ਵੀ ਤੁਹਾਨੂੰ ਰਿਸਪੌਂਸ ਲੋਕਾਂ ਦਾ ਮਿਲ ਰਿਹਾ ਹੈ, ਪਿਆਰ ਸਤਿਕਾਰ ਜੋ
ਬਿਲਕੁਲ ਜੀ, ਬਹੁਤ ਸਤਿਕਾਰ ਮਿਲ ਰਿਹਾ ਹੈ। ਜਿੱਦਾਂ ਪਹਿਲਾਂ ਤਾਂ ਪਿਛਲੀ ਵਾਰੀ ਤਾਂ ਜੇ ਤੁਸੀਂ ਸ਼ਾਇਦ ਮੇਰੇ ਨਾਲ ਹੀ ਕੰਪੇਅਰ ਕਰ ਰਹੇ ਹੋ, ਉਸ ਵੇਲੇ ਇੱਕ ਹਨੇਰੀ ਚੱਲੀ ਸੀ ਤੇ ਉਹ ਹਨੇਰੀ ਲੋਕਾਂ ਨੂੰ ਇੱਕ ਬਦਲਾਅ ਚਾਹੁੰਦੇ ਸੀਗੇ, ਪਰ ਬਦਲਾਅ ਜਿਹੜਾ ਤੁਹਾਡੇ ਸਾਹਮਣੇ ਹੀ ਹੈ ਵੀ ਜਿਹੜਾ ਆਪ ਸਰਕਾਰ ਨੇ ਕੀਤਾ ਹੈ, ਸਿਰਫ ਜਿਸ ਸਟੇਟ ਦਾ ਜਿਹੜਾ ਚੀਫ ਮਿਨਿਸਟਰ ਹੈ, ਉਹ ਬੇਸਿਰ ਪੈਰ ਦੀਆਂ ਪ੍ਰਾਈਮ ਮਿਨਿਸਟਰ ਵਾਂਗੂ ਹੀ ਗੱਲਾਂ ਕਰੇਗਾ, ਕਦੇ ਕਿੱਕਲੀ ਸੁਣਾਉਂਦਾ ਹੈ, ਕਦੇ ਚੁਟਕਲੇ ਸੁਣਾਉਂਦਾ ਹੈ। ਇਹ ਉਹਦਾ ਕੰਮ ਨਹੀਂ ਹੈਗਾ। ਉਹਨੇ ਤਾਂ ਇਹ ਦੱਸਣਾ ਚਾਹੀਦਾ ਮੈਂ ਸਟੇਟ ਲਈ ਕੀ ਕੀਤਾ, ਮੇਰੀ ਵਿਜ਼ਨ ਕੀ ਹੈ, ਮੈਂ ਅੱਗੇ ਨੂੰ ਕੰਮ ਕੀ ਕਰਨੇ ਨੇ। ਉਹ ਇੱਕ ਕਿਤੇ ਪਾਰਟਿਕੂਲਰਲੀ ਜਿਹੜੀ ਸ਼ਡਿਊਲ ਕਾਸਟ ਕਮਿਊਨਿਟੀ ਲਈ ਹੈ, ਉਹਨੇ ਹਮੇਸ਼ਾ ਮਤਲਬ ਆਪ ਪਾਰਟੀ ਨੇ ਧੋਖਾ ਕੀਤਾ ਹੈ। ਪਹਿਲਾਂ ਉਹਨੇ ਕਿਹਾ ਸੀ ਅਸੀਂ ਡਿਪਟੀ ਸੀਐਮ ਦੇਵਾਂਗੇ, ਉਹਨਾਂ ਨੇ ਦਲਿਤ ਸਮਾਜ ਦਾ ਕੋਈ ਡਿਪਟੀ ਸੀਐਮ ਨਹੀਂ ਦਿੱਤਾ। ਤੁਹਾਨੂੰ ਪਤਾ ਹੀ ਹੈ ਵੀ ਸਰਕਾਰੀ ਨੌਕਰੀਆਂ ਦੇ ਵਿੱਚ ਜਿਹੜੀਆਂ ਵਕੀਲਾਂ ਦੀਆਂ ਨੌਕਰੀਆਂ ਸੀ, ਸਰਕਾਰੀ ਵਕੀਲਾਂ ਦੀਆਂ, ਉਹ ਕਰੀਬਨ 250 ਦੇ ਕਰੀਬ ਇਹ ਨੌਕਰੀਆਂ ਖਾ ਗਏ ਨੇ। ਹੁਣ 1100 ਵੈਕੈਂਸੀਆਂ ਦਾ ਬੈਕਲੌਗ ਖਾ ਗਏ ਨੇ। ਪਹਿਲਾਂ ਇਹ ਜੇ ਸ਼ਡਿਊਲ ਕਾਸਟ ਜਿੰਨੀ ਕਮਿਊਨਿਟੀ ਹੈ, ਇਹਨਾਂ ਦੇ ਹੱਥ ਪੱਲੇ ਤਾਂ ਆਪ ਸਰਕਾਰ ਨੇ ਕੁਛ ਨਹੀਂ ਦਿੱਤਾ। ਪਹਿਲਾਂ ਹੀ ਸਾਡੀ ਤਾਂ 250 300 ਦੀ ਯੂਨਿਟ ਸਾਡੀ ਬਿਜਲੀ ਮਾਫ ਸੀ, ਇਹਨਾਂ ਨੇ ਤਾਂ ਸ਼ਡਿਊਲ ਕਾਸਟ ਨੂੰ ਕੁਛ ਨਹੀਂ ਦਿੱਤਾ ਹੈਗਾ। ਜਿਹੜਾ ਦਿੱਤਾ ਹੈਗਾ, ਜਿਹੜਾ ਦੂਜਾ ਸਮਾਜ ਹੈਗਾ, ਅਸੀਂ ਇਹ ਨਹੀਂ ਕਹਿੰਦੇ ਉਹਨਾਂ ਨੂੰ ਨਹੀਂ ਮਿਲਣਾ ਚਾਹੀਦਾ, ਉਹਨਾਂ ਨੂੰ ਜੋ ਦਿੱਤਾ ਦਿੱਤਾ ਹੈ, ਪਰ ਸਾਨੂੰ ਕੁਛ ਨਹੀਂ ਦਿੱਤਾ। ਸਾਡੇ ਤਾਂ ਹੱਕ ਖੋਹੇ ਗਏ ਨੇ, ਮਜ਼ਦੂਰੀ 'ਚ ਕੋਈ ਵਾਧਾ ਨਹੀਂ ਕੀਤਾ। ਜੋ ਸੈਂਟਰ ਸਰਕਾਰ ਨਰੇਗਾ ਸਕੀਮ 'ਚ ਜੋ ਵੀ 100 ਦਿਨ ਦਿੰਦੀ ਹੈਗੀ ਆ। ਇਹ ਸਟੇਟ ਗਵਰਨਮੈਂਟ ਇੱਕ ਆਪਣੇ ਲੈਵਲ ਤੇ 50 ਦਿਨ ਜਾਂ 100 ਦਿਨ ਦੇ ਸਕਦੀ ਹੈ, ਉਹਨਾਂ ਨੇ ਬਿਲਕੁਲ ਹੀ ਨਹੀਂ ਦਿੱਤੇ ਹੈਗੇ।
ਠੀਕ ਹੈ, ਜੋ ਆਪਣੇ ਕੁਝ ਲਾਲ ਲਕੀਰ ਤੋਂ ਦੱਸਦੇ ਨੇ ਵੀ ਘਰ ਬਾਹਰ ਨੇ।
ਬਿਲਕੁਲ, ਲਾਲ ਲਕੀਰ ਦੇ ਅੰਦਰ ਜਿਹਨੇ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਲਾਲ ਲਕੀਰ ਦੇ ਅੰਦਰ ਰਜਿਸਟਰੀਆਂ ਕਰੀਆਂ ਨੇ, ਇਹ ਉਹ ਤੋਂ ਵੀ ਮੁੱਕਰ ਗਏ। ਇਹ ਤਾਂ ਐਕਚੁਅਲੀ ਮੁੱਕਰਨ ਵਾਲੀ ਸਰਕਾਰ ਹੈ, ਅੱਜ ਵਾਅਦਾ ਕਰਦੀ ਹੈ, ਕੱਲ੍ਹ ਨੂੰ ਮੁੱਕਰ ਜਾਂਦੀ ਹੈ। ਕੋਈ ਕੁਝ ਨਹੀਂ ਇਹਨਾਂ ਨੇ ਦਿੱਤਾ, ਸਭ ਸਿਰਫ ਜੁਮਲੇ ਨੇ, ਚੁਟਕਲੇ ਨੇ, ਜਿੰਨੇ ਮਰਜ਼ੀ ਸੁਣ ਲਓ।
ਠੀਕ ਹੈ ਸਰ, ਆਪਣੇ ਨਾਲ ਹੋਰ ਵੀ ਕਾਂਗਰਸ ਪਾਰਟੀ ਦੇ ਜੋ ਮੇਨ ਨੁਮਾਇੰਦੇ ਕਹ ਲਓ, ਜੋ ਮੇਨ ਆਗੂ ਨੇ, ਉਹ ਵੀ ਮੌਜੂਦ ਨੇ, ਜੋ ਲੀਡਰ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਰ, ਕੀ ਨਾਂ ਹੈ ਜੀ ਆਪਣਾ?
ਮੈਮ, ਸਤਿ ਸ਼੍ਰੀ ਅਕਾਲ। ਪਹਿਲਾਂ ਹੀ ਅਸੀਂ ਧੰਨਵਾਦ ਕਰਦੇ ਹਾਂ ਤੁਹਾਡੇ ਚੈਨਲ ਦਾ ਜੋ ਸਾਡੇ ਰੂਬਰੂ ਹੋਏ ਹੋ। ਮੈਂ ਕਾਂਗਰਸ ਪਾਰਟੀ ਵੱਲੋਂ ਮਲਕੀਤ ਸਿੰਘ ਘੱਗਾ ਔਰ ਕਾਂਗਰਸ ਪਾਰਟੀ ਦੀ ਪੂਰੀ ਟੀਮ ਜੋ ਇੱਥੇ ਖੜੀ ਹੈ ਇਸ ਟਾਈਮ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਅੱਜ ਦੁਪਹਿਰਾ ਵੀ ਨਹੀਂ ਦੇਖਿਆ ਸਿਰ ਦੇ ਉੱਤੋਂ, ਆਪ ਦੇ ਪੈਦਲ ਆਏ, ਆਪ ਦੇ ਮੋਟਰਸਾਈਕਲਾਂ ਰਾਹੀਂ ਆਏ ਔਰ ਦੁਪਹਿਰੇ ਨੂੰ ਨਾ ਦੇਖਦੇ ਹੋਏ ਕੱਲੀ ਕੱਲੀ ਵੋਟ ਜਿਹੜੀ 70% ਵੋਟ ਹੁਣ ਤੱਕ ਪੋਲ ਹੋ ਚੁੱਕੀ ਹੈ। ਮੈਂ ਸਾਰੀ ਪੋਲਿੰਗ ਉਹ ਲੈ ਕੇ ਆਇਆ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਨੰਬਰ 2, ਜਿਹੜਾ ਇਹ ਅੱਜ ਜਜ਼ਬਾ ਦੇਖਣ ਚ ਆਇਆ ਲੋਕਾਂ ਦੇ ਵਿੱਚ, ਇਹਦਾ ਜਜ਼ਬਾ ਇਹ ਸੀ ਜਿਹੜਾ ਪਿਛਲੀਆਂ ਸਰਕਾਰਾਂ ਨੇ ਸਾਡੇ ਲਈ ਘਾਤਕ ਹੋਈਆਂ ਨੇ, ਨਸ਼ੇ ਪ੍ਰਤੀ ਲਾ ਲਓ, ਸਾਡੇ ਘਰ ਬਿਲਕੁਲ ਬਰਬਾਦ ਹੋ ਗਏ ਔਰ ਕੁਝ ਸੰਵਿਧਾਨ ਬਚਾਉਣ ਦੀਆਂ ਗੱਲਾਂ ਵੀ ਇੱਥੇ ਚੱਲੀਆਂ ਨੇ ਵੀ ਇੱਥੇ ਅੱਜ ਸਾਨੂੰ ਸੰਵਿਧਾਨ ਬਚਾਉਣ ਦੀ ਲੋੜ ਹੈ। ਜੇਕਰ ਅੱਜ ਨਹੀਂ ਅਸੀਂ ਜਾਗਰੂਕ ਹੁੰਦੇ ਤਾਂ ਫਿਰ ਅਸੀਂ ਕਦੇ ਜਾਗਰੂਕ ਨਹੀਂ ਹੁੰਦੇ। ਅਸੀਂ ਇਹ ਚੀਜ਼ਾਂ ਲੈ ਕੇ, ਇਹ ਮਿਸ਼ਨ ਲੈ ਕੇ ਔਰ ਅਸੀਂ ਗਰੀਬੀ ਤੋਂ ਉੱਤੇ ਉੱਠਣ ਦੀ ਕੋਸ਼ਿਸ਼ ਦੇ ਵਿੱਚ ਆਏ ਹਾਂ। ਰਾਹੁਲ ਗਾਂਧੀ ਜੀ ਤੋਂ ਅਸੀਂ ਉਮੀਦ ਕਰਨ ਆਏ ਹਾਂ, ਡਾਕਟਰ ਗਾਂਧੀ ਤੇ ਸਾਨੂੰ ਬਹੁਤ ਹੀ ਆਸਾਂ ਨੇ। ਇਸ ਲਈ ਅਸੀਂ ਦੁਪਹਿਰਾ ਵੀ ਨਹੀਂ ਦੇਖਿਆ, ਕੱਲੇ ਕੱਲੇ ਵਰਕਰ ਨੇ ਔਰ ਕੱਲੇ ਕੱਲੇ ਵੋਟਰ ਨੇ ਕਾਂਗਰਸ ਪਾਰਟੀ ਨੂੰ, ਧਰਮਵੀਰ ਗਾਂਧੀ ਜੀ ਨੂੰ ਔਰ ਹਲਕਾ ਇੰਚਾਰਜ ਦਰਬਾਰਾ ਸਿੰਘ ਜੀ ਨੂੰ ਉਹਨਾਂ ਦੇ ਹੱਥ ਮਜ਼ਬੂਤ ਕਰਨ ਲਈ ਸਭ ਨੇ ਸਿਰਤੋੜ ਮਿਹਨਤ ਕੀਤੀ ਹੈ। ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ ਸਾਰੀ ਟੀਮ ਦਾ, ਸਮੂਹ ਟੀਮ ਦਾ, ਸਾਡੇ ਅਮਰਜੀਤ ਸਿੰਘ ਜੀ ਦਾ, ਘੱਗਾ ਸਾਹਿਬ ਜੀ ਦਾ, ਹੋਰ ਜਿੰਨੀ ਟੀਮ ਹੈ, ਜਿਵੇਂ ਮੇਰੇ ਨਾਲ ਕੁਲਦੀਪ ਸ਼ਰਮਾ ਜੀ ਨੇ, ਹਰਬੰਸ ਸਿੰਘ ਜੀ ਨੇ, ਆਪਣੇ ਗਰੀਬਦਾਸ ਸਾਡੇ ਭਾਈਚਾਰੇ ਚੋਂ ਆ ਗਏ, ਮਨਦੀਪ ਐਮਸੀ ਹੈ ਜੀ, ਸਰਬਜੀਤ ਸਿੰਘ, ਕਾਫੀ ਜਿੰਨੀ ਵੀ, ਮੈਂ ਤਾਂ ਹੁਣ ਕਿਹਦਾ ਕਿਹਦਾ ਨਾਮ ਲਵਾਂ ਜੀ, ਮੈਂ ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਜੀ।
ਠੀਕ ਹੈ, ਤੁਹਾਨੂੰ ਕੀ ਲੱਗਦਾ ਵੀ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ, ਆਪਣੇ ਸ਼ਤਰਾਣੇ ਹਲਕੇ ਦੇ ਵਿੱਚੋਂ ਗਾਂਧੀ ਜੀ ਪੂਰੀ ਲੀਡ ਖਿੱਚ ਕੇ ਲੈ ਕੇ ਜਾਣਗੇ, ਵੀ ਜਿੱਤ ਹਾਸਲ ਕਰਕੇ ਜਾਣਗੇ?
ਮੈਮ, ਗੱਲ ਇਦਾਂ ਹੈ, ਤੁਸੀਂ ਇਕੱਲੇ ਸ਼ਤਰਾਣੇ ਹਲਕੇ ਦੀ ਗੱਲ ਨਾ ਕਰੋ। ਅਸੀਂ ਰਿਸ਼ਤੇਦਾਰਾਂ ਨੂੰ ਵੀ ਫੋਨ ਕਰਕੇ ਡਾਕਟਰ ਗਾਂਧੀ ਲਈ ਪੂਰੇ ਪੰਜਾਬ ਦੇ ਵਿੱਚ ਅਸੀਂ ਕਾਂਗਰਸ ਪਾਰਟੀ ਲਈ ਸਭ ਨੇ ਇਕਜੁੱਟ ਹੋ ਕੇ ਫੋਨ ਤੇ ਕਨੈਕਟ ਕਰਕੇ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਲਈ ਮੈਸੇਜ ਭੇਜੇ ਨੇ।
ਪੂਰੇ ਪੰਜਾਬ ਦੇ।
ਔਰ ਸਾਨੂੰ ਲੱਗਦਾ ਹੈ ਵੀ ਪੰਜਾਬ ਦੇ ਵਿੱਚ ਇੱਕ ਹਨੇਰੀ ਆਈ ਹੈ ਔਰ ਉਸ ਹਨੇਰੀ ਦੇ ਵਿੱਚ ਸਭ ਚਲੇ ਜਾਣਗੇ।
ਠੀਕ ਹੈ, ਤੇ ਵੀਰ ਜੀ ਨੇ ਬਹੁਤ ਵਧੀਆ ਗੱਲ ਕਹੀ ਹੈ ਵੀ ਜੋ ਕਾਂਗਰਸ ਦੀ ਪੂਰੀ ਲੀਡ ਹੈ, ਪੂਰੀ ਖਿੱਚ ਕੇ ਲੈ ਕੇ ਜਾਣਗੇ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ!